ਸਤਿਨਾਮ, ਸਤਿਨਾਮ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਉਧਰ ਲਾਈਟ ਹੀ ਮਾਰੀ। ਨਹੀਂ, ਨਹੀਂ, ਤੂੰ ਇੱਧਰ ਆ ਜਾ ਨਾ ਸਾਹਮਣੇ।
ਵਾਹਿਗੁਰੂ।
ਕਿਹੜੀ? ਆ ਗਏ।
ਵਾਹਿਗੁਰੂ।
ਇਹਦੇ ਕਦੀਆਂ ਫੜੋ ਓਏ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਗੱਲ ਹੈ ਝੂਠੀ।
ਵਾਹਿਗੁਰੂ।
ਆਹ ਵੇਖੋ ਬਾਹਰਲਾ ਬਸਤਰ।
ਹਾਂਜੀ, ਪੂਰੀ
ਨਵਾਂ ਪਿਆ, ਬਸਤਰ ਨੂੰ ਕੁਛ ਨਹੀਂ ਹੋਇਆ।
ਪੂਰੀ ਪਲੈਨਿੰਗ ਨਾਲ ਕੀਤੀ ਗਈ ਆ।
ਇਹ ਕੀਤੀ ਗਈ ਬੇਅਦਬੀ।
ਪਲੈਨਿੰਗ ਨਾਲ ਇਹਨਾਂ ਨੇ ਕੀਤੀ। ਵਾਹਿਗੁਰੂ, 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 ਮਹਾਰਾਜ ਮਾਫ ਕਰਿਓ।
ਸਾਨੂੰ ਪਾਪੀ ਆ ਬਹੁਤ ਵੱਡੇ, ਜਿਹੜੇ ਬਾਰੀ ਜਿਲਦ ਵੇਖ ਲਓ, ਸਹੀ ਹੈ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ।
ਕਾਰਜ।
ਵਾਹਿਗੁਰੂ, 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 ਮਹਾਰਾਜ ਬਖਸ਼ ਲੈਣਾ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ। ਉਹ ਤੁਹਾਡੀ ਵਧੀਆ।
ਹੁਣ ਤੁਸੀਂ ਮਹਾਰਾਜ ਬਖਸ਼ ਦਿਓ, ਸੇਵਾ ਕਰਨੀ।
ਵਾਹਿਗੁਰੂ।
ਹੁਣ ਵੇਖੀਂ।
ਓਏ ਹੋਏ, ਵਾਹਿਗੁਰੂ।
ਕਿਉਂਕਿ ਜਿਹੜੀ ਗੱਲ ਚੂਹੇ ਦੀ ਕਰਦੇ ਆ ਨਾ ਵੀਰ ਜੀ।
ਓਹੋ।
ਸੁਣੋ ਇੱਧਰ।
ਵਾਹਿਗੁਰੂ, ਵਾਹਿਗੁਰੂ।
ਆਹ ਵੇਖ ਇੱਧਰ, ਆਹ ਵੇਖ।
ਇਹ ਵੀਰ ਜੀ ਨਹੀਂ, ਨਹੀਂ,
ਚੂਹੇ ਦਾ ਕੁਤਰਿਆ ਨਹੀਂ ਹੈਗਾ। ਮੈਂ ਚੁੱਕ ਨਹੀਂ ਸਕਦਾ ਇੱਥੋਂ, ਪ੍ਰਸ਼ਾਸਨ ਨੂੰ ਵਿਖਾਉਣਾ ਵਾ। ਇੱਧਰ ਵੇਖ, ਆਹ ਕਟਿੰਗ ਕੀਤੀ ਗਈ ਆ, ਇਹ ਕੱਟਿਆ ਗਿਆ ਵਾ। ਨਾ, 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 ਚੂਹੇ ਦਾ ਬਾਬਾ ਜੀ, ਇਹ ਕੁਤਰਿਆ ਹੁੰਦਾ ਵਾ। ਆਹ ਵੇਖ।
ਓਏ ਹੋਏ ਹੋਏ।
ਮੈਂ ਦੱਸਦਾ ਤੈਨੂੰ।
ਚੂਹੇ ਨੇ ਇੱਕ ਸਾਈਡ ਤੋਂ ਟੁਕਣਾ, ਸਾਰੇ ਅੰਗ ਟੁਕਣੇ।
ਆਹ ਵੇਖ ਇੱਧਰ, ਆਹ
ਵਾਹਿਗੁਰੂ, ਚੀਜ਼। ਵਾਹਿਗੁਰੂ, ਵਾਹਿਗੁਰੂ।
ਗੱਲ ਤੇ ਇਹ ਵੀ ਚੂਹਾ
ਚੂਹਾ ਭਾਈ, ਚਾਦਰ ਪਾੜਨੀ ਚਾਹੀਦੀ, ਚਾਦਰ ਤੇ ਪੂਰੀ ਸਹੀ ਆ, ਚਾਦਰ ਪੂਰੀ ਸਹੀ ਆ, ਪੂਰੀ ਪਲੈਨਿੰਗ ਨਾਲ।
ਪੂਰੀ ਪਲੈਨਿੰਗ ਨਾਲ ਬੇਅਦਬੀ ਹੋਈ ਆ।
ਪ੍ਰਕਾਸ਼ ਹੁੰਦਾ ਨਾ ਤੇ ਫਿਰ ਚੂਹੇ ਨੇ ਵਿੱਚੋਂ
ਇਹ ਭਾਜੀ ਪੂਰੀ ਪਲੈਨਿੰਗ ਨਾਲ ਬੇਅਦਬੀ ਕੀਤੀ ਗਈ ਆ।
ਗੱਲ ਤੇ ਉਹ ਆ ਵੀ ਜੇ ਮੰਨ ਲਾ ਵੀ ਚੂਹੇ ਨੇ ਟੁੱਕਿਆ ਹੁੰਦਾ, ਮੈਂ ਤੈਨੂੰ ਨਾ, ਹਾਂ, ਸੁਣ, ਜੇ ਚੂਹੇ ਨੇ ਟੁੱਕਿਆ ਹੁੰਦਾ, ਸਭ ਤੋਂ ਵੱਡੀ ਗੱਲ ਵੀ ਅੰਦਰ ਕਿਵੇਂ ਆ ਜਾਂਦਾ ਇੱਥੇ ਚੂਹਾ?
ਹੁਣ ਭਾਜੀ
ਆਵੇ ਨਾ, ਆਵੇ, ਜਦੋਂ ਆਪਾਂ ਖਿੱਚ ਕੇ ਪਾੜਦੇ ਨਾ, ਤੂੰ ਆਵੇ ਆ।
ਵਾਹਿਗੁਰੂ, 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 ਮਹਾਰਾਜ ਸੱਚੇ ਪਾਤਸ਼ਾਹ ਮਾਫ ਕਰਿਓ। ਵਾਹਿਗੁਰੂ, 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 ਪਿੱਛੇ ਨੂੰ।
ਥੋੜਾ ਪਿੱਛੇ ਨੂੰ ਹੋ ਜਾਓ।
ਵਾਹਿਗੁਰੂ।
ਆਹ ਅੰਗ ਚੁੱਕੋ ਭਾਜੀ।
ਵਾਹਿਗੁਰੂ, ਵਾਹਿਗੁਰੂ।
ਫਟਿਆ ਹੁੰਦਾ ਨਾ ਜਦੋਂ ਖਿੱਚਦਾ ਕੋਈ ਅੰਗ ਨੂੰ।
ਵਾਹਿਗੁਰੂ, ਵਾਹਿਗੁਰੂ, ਓਏ ਹੋਏ ਹੋਏ, ਸੱਚੇ ਪਾਤਸ਼ਾਹ ਮਾਫ ਕਰਿਓ ਮਹਾਰਾਜ, ਮਹਾਰਾਜ, ਓਏ ਹੋਏ ਹੋਏ।
ਯਾਰ ਨਹੀਂ ਯਾਰ।
ਭਾਜੀ ਪੂਰੀ ਪਲੈਨਿੰਗ ਨਾਲ ਬੇਅਦਬੀ ਕੀਤੀ ਗਈ ਹੈ।
ਬਾਬਾ ਜੀ, ਇਹ ਕਿਹਨੇ ਕੀਤੀ ਆ, ਆਪੇ ਵਗ ਜਾਂਦੇ, ਬਹੁਤ ਵਧੀਆ, ਮੈਂ ਤੇ ਇਹਨਾਂ ਸਾਰਿਆਂ ਨੂੰ ਕਹੂੰਗਾ।
ਕਿੱਡੀ ਹਾਲਾਤ ਮਾੜੀ ਹੋ ਗਈ ਜੀ।
ਫੌਜ, ਜੇ ਕਿਸੇ ਨੇ ਆਪਣਾ ਕੋਈ ਵੀ ਨਿੱਜ ਕੀਤਾ ਨਾ ਇੱਥੇ, ਨਿੱਜੀ ਗੁਰਦੁਆਰੇ ਦਾ ਪ੍ਰਬੰਧ ਆ, ਇਹ ਉਹ, ਤੇ ਮੈਂ ਢਾਹ ਲੈਣਾ ਜੇ।
ਅਸੀਂ ਛੱਡਣਾ ਨਹੀਂ ਹੁਣ।
ਜਿਹਨੇ ਕਿਸੇ ਨੇ ਗੱਲ ਕੀਤੀ ਨਾ ਵੀ ਮੈਂ ਇੱਥੇ ਪ੍ਰਬੰਧਕ ਦੇ, ਉਹ ਪ੍ਰਬੰਧਕ ਦੇ, ਇਹਦੀਆਂ ਚਾਬੀਆਂ, ਉਹਦੀਆਂ ਚਾਬੀਆਂ, ਆਪਣਾ ਹਿਸਾਬ ਲਾ ਲਿਓ।
ਵਾਹਿਗੁਰੂ ਮਹਾਰਾਜ ਬਖਸ਼ ਲਿਓ, ਬਖਸ਼ ਲਿਓ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਬਣਦਾ ਇਹ ਬੇਅਦਬੀ। ਇੱਧਰ ਵੇਖ ਕਿਹੜੀ ਹੈ ਨਾ, ਇੱਧਰ ਕਿਸ ਤਰ੍ਹਾਂ ਵੜ ਜੂ ਵਿੱਚ?
ਚਾਦਰ ਵੇਖ ਤੂੰ, ਚਾਦਰ ਬਿਲਕੁਲ ਨਵੀਂ।
ਚੂਹਾ ਟੁੱਕੂ, ਬਾਹਰੋਂ ਟੁੱਕੂ।
ਬਿਲਕੁਲ, ਬਿਲਕੁਲ।
ਵਿੱਚ ਕਿਵੇਂ ਵੜ ਜੂ ਮਹਾਰਾਜ? ਇੱਥੇ ਮਹਾਰਾਜ ਸੁੱਕਾ ਇਹ ਬੇਅਦਬੀ ਨੇ ਕੀਤੀ ਹੈ, ਬਦਨਾਮ ਕਰਨ ਇੱਕ ਦੂਜੇ ਨੂੰ।
ਇਹ ਪਲੈਨਿੰਗ ਨਾਲ ਹੋਈ ਹੈ ਭਾਜੀ ਪੂਰੀ।
ਤੇ ਕਿਹਨੇ ਕਿਹਨੂੰ ਬਦਨਾਮ ਕਰਨ ਲਈ ਕੀਤੀ ਹੈ, ਇਹ ਹੁਣ ਆਪੇ ਦੱਸਣਗੇ।
ਇਹ ਪਰ ਭਾਜੀ, ਇਹ ਤੇ ਬਾਅਦ ਚੋਂ ਪਤਾ ਲੱਗੂ ਨਾ ਕਿਹਨੇ ਕੀਤੀ ਆ।
ਇਹ ਆਪਸ ਦੇ ਵਿੱਚ ਜਿੰਨੇ ਵੀ ਇਹ ਖੈਹ ਖਾਂਦੇ ਆ ਨਾ, ਇਹਨਾਂ ਚੋਂ ਕਿਸੇ ਇੱਕ ਦਾ ਜਾਂ ਦੋ ਦਾ ਜਿਹਦਾ ਵੀ ਕੰਮ ਆ ਨਾ, ਪਲੈਨਿੰਗ ਹੋਇਆ ਇਹ।
ਕੀ ਪਤਾ ਭਾਜੀ ਇਹਨਾਂ ਦਾ ਨਾਮ ਹੀ ਹੋਵੇ, ਹੋ ਵੀ ਸਕਦਾ।
ਬਾਹਰੋਂ ਕੌਣ ਕਰ ਜੂਗਾ?
ਬਾਹਰੋਂ ਨਹੀਂ ਕੋਈ ਕਰਦੀ।
ਪਰ ਭਾਜੀ ਕੀ ਹੋ ਸਕਦਾ ਵਾ।
ਪਰ ਬਾਹਰੋਂ ਕੋਈ ਕਰਕੇ ਜਾਊ?
ਹੋ ਸਕਦਾ, ਕੀ ਪਤਾ ਕਿ ਕੌਣ ਕਰ ਗਿਆ।
ਇਹਨਾਂ ਕੋਲ ਆ ਜਿੰਦਰਾ ਤੋੜ ਕੇ ਆਇਆ ਅੰਦਰ ਕੋਈ?
ਉਹ ਤੇ ਚੱਲ ਪਤਾ ਲੱਗ ਜੂਗਾ ਸਾਨੂੰ।
ਜਿੰਦਰਾ ਟੁੱਟਾ ਵੜਿਆ।
ਕੀਤੀ ਜਾ ਸਕਦੀ ਆ, ਕਰਵਾਈ ਜਾ ਸਕਦੀ ਆ।
ਰੋਜ਼।